ਕੀ ਕਰਦਾ ਐ?
ਕੁਛ ਨਹੀਂ ਆ, ਗੇਮ ਜੀ ਖੇਡਦਾ।
ਚੱਲ ਫਿਰ ਜੇ ਵਿਹਲਾ ਐ, ਅੱਜ ਆਪਾਂ ਵਾਹਣ ਵਾਹਣ ਚੱਲੀਏ।
ਬਾਹਣ ਬਾਹਣ ਤਾਂ ਵਗ ਜਾਂਗੇ, ਪਰ ਆਪਣੇ ਨਾਲ ਟਰੈਕਟਰ ਨਹੀਂ ਲੈ ਕੇ ਦਿੰਦੇ।
ਕੀ ਗੱਲ?
ਹੋਰ ਯਾਰ, ਉਦੋਂ ਦੀ ਉਦੋਂ ਹੀ ਫਸ ਗਏ। ਕੀਲਾ ਇੱਕ ਸੀ, ਦਿਨ ਆਪਣਾ ਸਾਰਾ ਲੰਘ ਗਿਆ। ਮੈਂ ਤਾਂ ਉਧਰੋਂ ਬਾਈ ਕਿਆ ਟਰੈਕਟਰ ਪੁੱਛ ਕੇ ਆਉਣਾ, ਉਹ ਲੈ ਕੇ ਚੱਲਾਂਗੇ। ਦੇਖੀ ਤੂੰ, ਜੇ ਬਾਈ ਕਿਆ ਟਰੈਕਟਰ ਲੈ ਕੇ ਵਗ ਗਿਆ ਨਾ, ਘੰਟਿਆਂ ਦਾ ਕੰਮ ਮਿੰਟਾਂ 'ਚ ਨਿਬੜ ਜੂ। ਬਸ ਬਾਈ ਹੁਣ ਘਰੇ ਹੋਵੇ ਫੇਰ ਗੱਲ ਐ। ਹੋਰ ਬਾਈ, ਕੀ ਹਾਲ ਨੇ?
ਠੀਕ ਠਾਕ, ਵਧੀਆ ਬਾਈ।
ਮੈਂ ਤਾਂ ਬਈ ਆ ਤੁਹਾਡਾ ਟਰੈਕਟਰ ਹੀ ਪੁੱਛਣ ਆਇਆ ਸੀ। ਹਾਂ ਹਾਂ, ਉਹ ਸਾਡਾ ਵਾਹਣ ਜਿਹਾ ਵਾਹੁਣਾ ਸੀਗਾ।
ਅੱਛਾ, ਕੰਮ ਦੀ ਕੋਈ? ਅੱਛਾ, ਮੈਂ ਵੀ ਯਾਰ ਵਾਹਣ ਵਾਹਣ ਜਾਣਾ ਸੀ।
ਉਹ ਬਾਈ ਤੂੰ ਪਹਿਲਾਂ ਸਾਡੇ ਵਾਲਾ ਵਾਹਣ ਦਾ ਜਾਂ ਤੇਰੇ ਤਾਂ ਘੰਟੇ ਦਾ ਕੰਮ ਆ।
ਤੁਹਾਡੇ ਵਾਲਾ?
ਉਹ ਯਾਰ ਮੈਂ ਮੇਰੇ ਪਾਪੇ ਨੂੰ ਕਿਹਾ ਸੀਗਾ, ਮੈਂ ਬਾਈਕ ਵਾਲਾ ਪੁੱਛਿਆ ਉਹਨਾਂ ਗਾ ਵੀ ਆਪਣੇ ਨਾਲ ਤਾਂ ਉੱਥੇ ਘੰਟਾ ਲਾ ਦੂਗਾ।
ਹਾਂ।
ਉਹ ਪਹਿਲਾਂ ਦੀ ਪਹਿਲਾਂ ਅਸੀਂ ਐਂ ਫਸ ਗਏ।
ਹਾਂ। ਹਾਂ।
ਕਿੱਲਾ ਇੱਕ ਅ ਸਾਡਾ ਤਾਂ ਸਾਰਾ ਦਿਨ ਲੰਘ ਗਿਆ ਉੱਥੇ, ਤੁਰਦੇ ਹੀ ਨਹੀਂ।
ਅੱਛਾ।
ਹੋਰ ਮੈਂ ਉਹਨੂੰ ਕਿਹਾ ਸੀ ਵੀ ਇਹਨੂੰ ਵੇਚ ਦੇ ਪਰਾਂ, ਪਰ ਉਹ ਮੰਨੇ ਹੀ ਨਹੀਂ। ਕਹਿੰਦਾ ਨਹੀਂ ਨਹੀਂ, ਇਹ ਤਾਂ ਕਰਮਾਂ ਵਾਲਾ ਹੈਗਾ। ਮੈਂ ਉਹਨੂੰ ਕਿਹਾ ਵੀ ਆਪਾਂ ਵੱਡਾ ਵੱਡਾ ਟਰੈਕਟਰ ਲੈ ਲੈਂਦੇ ਹਾਂ, ਉੱਤੇ ਧਰਾ ਲਾਂਗੇ ਅਠਾਰਾਂ ਇੰਚੀ ਪੇਟੀ, ਹੈਨਾ, ਵੀ ਮੈਨੂੰ ਵੀ ਆਪਦੇ ਕਰਮ ਬਣਾ ਲੈਣ ਦੇ।
ਹਾਂ। ਹਾਂ। ਹਾਂ।
ਉਹ ਕਹਿੰਦਾ ਨਹੀਂ, ਤੂੰ ਐਵੇਂ ਜਦੋਂ ਬਾਜ ਚੱਕ ਕੇ ਫੁੱਲ, ਕਹਿੰਦਾ ਤੂੰ ਬੀਹਾਂ ਵਿੱਚ ਦੀ ਲੰਘਿਆ ਕਰੇਂਗਾ, ਲੋਕ ਤੈਨੂੰ ਗਾਲਾਂ ਦਿਆ ਕਰਨਗੇ, ਐਵੇਂ ਲੋਕਾਂ ਤੋਂ ਗਾਲਾਂ ਖਾਈ ਜਾਏਂਗਾ, ਵੀ ਦੇਖ ਲੈ ਕਿਵੇਂ ਬਾਜ ਉੱਚੀ ਚੱਕੀ ਫਿਰਦਾ ਹੈਗਾ, ਬੀਹਾਂ ਚ ਲਈ ਫਿਰਦਾ ਹੈਗਾ।
ਅੱਛਾ।
ਹਾਂ, ਮੈਂ ਉਹਨੂੰ ਕਿਹਾ ਮਹਾ ਮੈਂ ਚਲਾਈ ਉਦੋਂ ਕਰੂੰਗਾ ਜਦੋਂ ਲੋਕ ਸਮਝਿਆ ਕਰਨਗੇ।
<laughs>